ਹੇ ਮਹਾਰਾਜ ਸੱਚੇ ਪਾਤਸ਼ਾਹ, ਬਹੁਤ ਸਾਰੇ ਭੈਣ ਭਾਈਆਂ ਦੇ ਆਸਰੇ ਨਾਲ ਸਾਡੇ ਨਾਲ ਲੱਖ ਬੰਦਾ ਜੁੜ ਗਿਆ, ਹੁਣ ਗਾਹਾਂ ਜੁੜਨ ਤੇ ਹੀ ਨੇ।
ਹਾਂ,
ਬਹੁਤ ਬਹੁਤ ਧੰਨਵਾਦ ਹੈ ਬਾਈ ਤੁਹਾਡਾ, ਬਹੁਤ ਬਹੁਤ। ਲੈ ਵੀ ਹੁਣ ਆਪਾਂ ਚੱਲੇ ਆਂ ਕੇਕ ਕੱਟਣ।
ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਨਾਲ ਜੁੜੇ ਨੇ ਭੈਣ ਭਾਈ, ਬਹੁਤ ਬਹੁਤ ਧੰਨਵਾਦ।
ਖੁਸ਼ੀ ਨਾਲ।
ਕਿੱਥੇ ਕਰੋਗੇ ਫਿਰ ਪਾਰਟੀ ਅੱਜ?
ਅੱਜ ਪਾਰਟੀ ਕਰਾਂਗੇ ਬਠਿੰਡੇ,
ਹਾਂ,
ਬਠਿੰਡੇ ਹੋਟਲ 'ਚ।
ਬਾਕੀ ਟੀਮ ਮੈਂਬਰ?
ਟੀਮ ਮੈਂਬਰਾਂ ਨੂੰ ਉੱਥੇ ਚੜਾਵਾਂਗੇ ਰਸਤੇ 'ਚ।
ਰਸਤੇ 'ਚੋਂ।
ਅੱਛਾ
ਹਾਂ, ਸਾਰੀ ਟੀਮ ਨੂੰ ਲੈ ਕੇ ਜਾਵਾਂਗੇ ਬਹੁਤ ਬਹੁਤ ਖੁਸ਼ੀ ਦੇ ਨਾਲ।
ਜੀ, ਚੱਲੀਏ ਫਿਰ।
ਲੈ ਆ ਜਾਓ ਬਈ, ਆ ਜਾਓ ਬੇਟੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਤੁਸੀਂ ਸਾਡਾ ਬਹੁਤ ਸਾਥ ਦਿੱਤਾ ਹੁਣ ਤੱਕ। ਇੱਕ ਸਬਸਕ੍ਰਾਈਬਰ ਤੋਂ ਲੈ ਕੇ ਅੱਜ ਅਸੀਂ ਇੱਕ ਲੱਖ ਸਬਸਕ੍ਰਾਈਬਰ ਤੱਕ ਪਹੁੰਚ ਚੁੱਕੇ ਆਂਗੇ ਤੁਹਾਡੇ ਸਾਥ ਸਦਕਾ ਹੀ। ਤੁਹਾਡੇ ਸਾਥ ਤੋਂ ਬਿਨਾਂ ਕੁਝ ਵੀ ਪੋਸੀਬਲ ਨਹੀਂ ਸੀ। ਤੇ ਸ਼ੁਰੂ ਤੋਂ ਲੈ ਕੇ, ਪਹਿਲੀ ਵੀਡੀਓ ਤੋਂ ਲੈ ਕੇ ਸਾਨੂੰ ਤੁਸੀਂ ਬਹੁਤ ਪਿਆਰ ਦਿੱਤਾ। ਮੈਨੂੰ ਲੱਗਦਾ ਕੋਈ ਉਹ ਹੋਊਗਾ ਜਿਹੜਾ ਇੰਨੀ ਛੇਤੀ ਜਿਹਨੂੰ ਇੰਨਾ ਪਿਆਰ ਮਿਲਿਆ।
ਮਿਲਿਆ ਵੱਧ ਤੋਂ ਵੱਧ।
ਹਾਂ, ਸਾਡੀਆਂ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋਗੇ, ਤੇ ਅਸੀਂ ਤੁਹਾਡੇ ਪਿਆਰ ਦੇ ਹਮੇਸ਼ਾ ਹੀ ਰਿਣੀ ਰਹਾਂਗੇ। ਐਵੇਂ ਸਾਨੂੰ ਅੱਗੇ ਪਿਆਰ ਦਿੰਦੇ ਰਹੋ। ਤੁਹਾਡੇ ਵਾਸਤੇ ਅਸੀਂ ਵਧੀਆ ਵਧੀਆ ਕਨਸੈਪਟ, ਸੋਸ਼ਲ ਕਨਸੈਪਟ ਸਿੱਖਿਆ ਵਾਲੇ ਲੈ ਕੇ ਆਉਂਦੇ ਰਹਾਂਗੇ ਐਵੇਂ ਕਿ। ਤੇ
ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ।
ਹਾਂ,
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਬਾਈ ਜੀ, ਬਹੁਤ ਬਹੁਤ। ਮੇਰਾ ਵੀਰ ਜਿਵੇਂ ਵੀਡੀਓ ਹੁਣ ਦੇਖਦੇ ਹੋ, ਵੱਧ ਚੜ ਕੇ ਦੇਖਿਆ ਕਰੋ।
ਹਾਂ, ਅੱਜ ਕਿੱਥੇ ਪਹੁੰਚੇ ਹਾਂ?
ਅੱਜ ਆਪਾਂ ਬਠਿੰਡੇ ਪਹੁੰਚ ਗਏ।
ਅੱਜ ਅਸੀਂ ਬਠਿੰਡੇ ਆਏ ਸੀ ਜੀ ਸੈਲੀਬ੍ਰੇਟ ਕਰਨ। ਉਰੇ ਆਪਣਾ ਰੈਸਟੋਰੈਂਟ ਹੈਗਾ ਬੋਸਟਨ, ਬੋਸਟਨ ਐਂਡ ਕੰਪਨੀ, ਸੌ ਫੁੱਟੀ ਰੋਡ ਤੇ ਹੈਗਾ। ਜ਼ਰੂਰ ਆਇਆ ਕਰੋ ਇੱਥੇ। ਜਿਹੜਾ ਘਰ ਪਰਿਵਾਰ ਦਾ ਨਾਮ ਲੈ ਕੇ ਇੱਥੇ ਆਊਗਾ, ਲੰਚ ਕਰੂ, ਡਿਨਰ ਕਰੂ, ਬ੍ਰੇਕਫਾਸਟ ਕਰੂ, ਉਹਨੂੰ ਡਿਸਕਾਊਂਟ ਦਿੱਤਾ ਜਾਊਗਾ। ਉਰੇ ਆ ਕੇ ਨਾਮ ਜ਼ਰੂਰ ਲਿਆ ਕਰੋ ਆਪਦਾ। ਬੇਬੇ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਜੀ। ਸਾਨੂੰ ਬਹੁਤ ਤੁਸੀਂ ਪਿਆਰ ਦੇ ਨਾਲ ਸਾਡਾ ਦੇਖ ਰਹੇ ਹੋ ਚੈਨਲ ਨੂੰ, ਵੱਧ ਤੋਂ ਵੱਧ ਦੇਖਿਓ। ਤੁਹਾਡੇ ਨਾਲ ਹੀ ਸਾਡੀ ਇੱਜ਼ਤ ਬਣਦੀ ਹੈ, ਤੁਹਾਡੇ ਨਾਲ ਹੀ ਸਾਡਾ ਮਨ ਬਣਦਾ।
ਹੂੰ ਹੂੰ
ਬਹੁਤ ਬਹੁਤ ਧੰਨਵਾਦ ਜੀ।
ਤੋਂ ਇੱਕ ਲੱਖ ਸਬਸਕ੍ਰਾਈਬਰ ਤੱਕ ਪਹੁੰਚਿਆਂਗੇ, ਤੁਹਾਡੇ ਕਰਕੇ ਹੀ ਪਹੁੰਚਿਆਂਗੇ। ਤੁਸੀਂ ਸਾਨੂੰ ਇੰਨਾ ਪਿਆਰ ਦਿੰਦੇ ਹੋ, ਜਿੰਨੀ ਅਸੀਂ ਮਿਹਨਤ ਕਰਦੇ ਹਾਂ ਉਦੋਂ ਜ਼ਿਆਦਾ ਤੁਸੀਂ ਸਾਨੂੰ ਪਿਆਰ ਦਿੰਦੇ ਹੋ। ਜਿੰਨੀ ਛੇਤੀ ਮੈਨੂੰ ਲੱਗਦਾ ਸਾਡੇ ਇੱਕ ਲੱਖ ਸਬਸਕ੍ਰਾਈਬਰ ਪੂਰੇ ਹੋ ਗਏ ਤੇ ਐਵੇਂ ਜਿਵੇਂ ਹੀ ਛੇ ਮਹੀਨੇ ਹੋਏ ਨੇ ਮੈਨੂੰ ਲੱਗਦਾ ਆਪਾਂ ਨੂੰ ਸ਼ੁਰੂ ਕਰੇ ਨੂੰ।
ਛੇ ਮਹੀਨਿਆਂ 'ਚ ਪੂਰੇ ਹੋ ਗਏ। ਹਾਂ, ਛੇ ਮਹੀਨਿਆਂ 'ਚ ਪੂਰੇ ਹੋ ਗਏ ਲੱਖ।
ਹਾਂਜੀ, ਅਸੀਂ ਅੱਠ ਅਕਤੂਬਰ ਨੂੰ ਪਹਿਲੀ ਵੀਡੀਓ ਪਾਈ ਸੀ, ਮੈਨੂੰ ਲੱਗਦਾ ਅੱਜ ਪੱਚੀ ਛੱਬੀ ਅਪ੍ਰੈਲ ਹੈਗਾ ਨਾ, ਅਠਾਈ ਅਪ੍ਰੈਲ ਆ, ਛੇ ਕੁ ਮਹੀਨੇ ਲਗਭਗ ਹੋਏ ਨੇ ਸਾਨੂੰ। ਬਹੁਤ ਜ਼ਿਆਦਾ ਤੁਸੀਂ ਪਿਆਰ ਦਿੱਤਾ, ਐਵੇਂ ਜਿਵੇਂ ਦਿੰਦੇ ਰਹੋ। ਅਸੀਂ ਤੁਹਾਡੇ ਵਾਸਤੇ ਸੋਹਣੀਆਂ ਸੋਹਣੀਆਂ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ, ਸੋਹਣੇ ਸੋਹਣੇ ਕਨਸੈਪਟ ਲੈ ਕੇ ਆਉਂਦੇ ਰਹਾਂਗੇ। ਤੇ ਜੇ ਕੋਈ ਵੀ ਤੁਹਾਨੂੰ ਸਾਡੀ ਵੀਡੀਓ 'ਚ ਲੱਗਦੀ ਹੈ ਇਹੋ ਜਿਹੀ ਗੱਲ, ਕੋਈ ਗਲਤ ਹੁੰਦਾ ਜਾਂ ਕੁਝ ਵੀ ਹੁੰਦਾ, ਸਾਨੂੰ ਕਮੈਂਟ ਕਰਕੇ ਦੱਸਿਆ ਕਰੋ। ਤੁਹਾਡੇ ਕਮੈਂਟਾਂ ਨਾਲ ਹੀ ਸਾਨੂੰ ਪਤਾ ਲੱਗਦਾ ਹੈਗਾ ਵੀ ਅਸੀਂ ਕਿਹੋ ਜਿਹੀਆਂ ਵੀਡੀਓ ਬਣਾਈਏ। ਤੁਹਾਡੇ ਹੌਸਲੇ 'ਤੇ ਅਸੀਂ ਫਿਰਦੇ ਆਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂਜੀ,
ਜੀ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਸ ਤਰ੍ਹਾਂ ਤੁਸੀਂ ਸਾਡੀ ਵੀਡੀਓ ਹੁਣ ਤੱਕ ਦੇਖਦੇ ਆਏ ਹੋ, ਸਭ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਠੀਕ ਹੈ। ਜਿਸ ਤਰ੍ਹਾਂ ਸਾਨੂੰ ਹੁਣ ਪਿਆਰ ਦਿੰਦੇ ਰਹੇ ਹੋ, ਅੱਗੇ ਜਾ ਕੇ ਵੀ ਸਾਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਤੁਹਾਡੀ ਬਹੁਤ ਬਹੁਤ ਕਿਰਪਾ ਹੈ, ਮਿਹਰਬਾਨੀ ਹੈ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ, ਵਧੀਆ ਤੋਂ ਵਧੀਆ ਘਰ ਪਰਿਵਾਰ, ਸਾਰੇ ਪਰਿਵਾਰ 'ਚ ਦੇਖਣ ਯੋਗ, ਕੋਈ ਇਹੀ ਜਿਹੀ ਗੱਲ ਨਹੀਂ, ਜਿੱਥੇ ਮਰਜ਼ੀ ਬੈਠ ਕੇ ਦੇਖ ਸਕਦੇ ਹੋ। ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ, ਵਧੀਆ ਸ਼ੌਂਕ ਨਾਲ ਦੇਖਿਆ ਕਰਿਓ, ਵਧੀਆ ਤੋਂ ਵਧੀਆ ਕਮੈਂਟ ਕਰਿਆ ਕਰਿਓ।
ਅੱਜ ਸਾਰੀ ਟੀਮ ਨੂੰ ਬਹੁਤ ਖੁਸ਼ੀ ਸੀਗੀ ਤੇ ਖੁਸ਼ੀ ਖੁਸ਼ੀ ਅੱਜ ਅਸੀਂ ਬਠਿੰਡੇ ਆਏ ਆਂਗੇ। ਇੱਥੇ ਆਪਣਾ ਰੈਸਟੋਰੈਂਟ ਹੈ ਜੀ Boston and company. Boston and company ਦੇ ਨਾਂ 'ਤੇ ਪੁੱਡਾ ਮਾਰਕੀਟ ਹੈਗੀ, ਸੌ ਫੁੱਟੀ ਰੋਡ 'ਤੇ ਹੈ। ਤੇ ਇੱਥੇ ਆ ਕੇ ਤੁਸੀਂ ਕੁਛ ਵੀ ਖਾਂਦੇ ਪੀਂਦੇ ਹੋ, ਘਰ ਪਰਿਵਾਰ ਦਾ ਨਾਮ ਲਓਗੇ ਤਾਂ ਤੁਹਾਨੂੰ ਡਿਸਕਾਊਂਟ ਜ਼ਰੂਰ ਮਿਲੂਗਾ। ਤੇ ਕੇਕ ਕੱਟਦੇ ਹਾਂ ਬਾਕੀ ਅਸੀਂ, ਵੀਡੀਓ ਹੈਗੀ। ਚਲੋ ਜੀ, ਲਓ ਜੀ, ਵਧਾਈਆਂ ਤੁਹਾਨੂੰ ਸਾਰਿਆਂ ਨੂੰ, ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਵਧਾਈਆਂ।
ਲਓ ਜੀ, ਇੱਕ ਲੱਖ ਸਬਸਕ੍ਰਾਈਬਰ
ਇਹ ਵੀ ਸਾਡੇ ਹੋਟਲ ਤੇ ਸਾਡਾ ਘਰ ਪਰਿਵਾਰ ਦਾ ਨਾਂ ਲੈ ਕੇ ਜਦ ਮਰਜ਼ੀ ਆਓ, ਬਹੁਤ ਖੁਸ਼ੀ ਨਾਲ ਮਿਲੋ ਤੁਸੀਂ ਉਰੇ ਆ ਕੇ। ਲੈ ਬੇਟੇ
ਖਾਓ ਪੀਓ ਆਪਦਾ ਸ਼ੌਂਕ ਨਾਲ, ਜੇ ਇੱਥੇ ਆ ਕੇ ਗੇੜਾ ਮਾਰਦੇ ਹੋਗੇ ਤਾਂ ਤੁਹਾਨੂੰ ਡਿਸਕਾਊਂਟ ਜ਼ਰੂਰ ਮਿਲੂਗਾ। ਬੋਲੋ ਮੈਨੇਜਰ ਸਾਹਿਬ।
ਸਾਡਾ ਰੈਸਟੋਰੈਂਟ ਹੈ ਜੀ ਬੋਸਟਨ ਐਂਡ ਕੋ, ਸੌ ਫੁੱਟੀ ਰੋਡ, ਆਪੋਜ਼ਿਟ ਦਸਮੇਸ਼ ਸਕੂਲ, ਸ਼ਾਪ ਨੰਬਰ ਇਕਤਾਲੀ, ਬੋਸਟਨ ਐਂਡ ਕੋ। ਘਰ ਪਰਿਵਾਰ ਚੈਨਲ ਦਾ ਨਾਂ ਲਓ ਤੇ ਜੋ ਵੀ ਡਿਸਕਾਊਂਟ ਹੋਊਗਾ ਉਹ ਜ਼ਰੂਰ ਮਿਲੂਗਾ, ਵੱਧ ਤੋਂ ਵੱਧ ਮਿਲੂਗਾ। ਮੈਨੂ ਦੇ ਵਿੱਚ ਜੀ ਪੀਜ਼ਾ ਹੈ, ਬਰਗਰ ਹੈ, ਪਾਸਤਾ ਹੈ, sub, salad, mocktail, shake, coffee.
ਹੋਰਾਂ
ਅਮਰੀਕਨ ਫੂਡ ਟੋਟਲੀ ਮਿਲਦਾ ਜੀ, ਕੰਪਲੀਟ ਫੂਡ, ਅਮਰੀਕਨ ਫੂਡ। ਸਾਡੇ ਜਿਹੜੀ ਸਭ ਤੋਂ ਵੱਡੀ ਖਾਸੀਅਤ ਹੈ ਸਾਡੇ ਰੈਸਟੋਰੈਂਟ ਦੀ ਇਹ ਹੈ ਜੀ ਕਿ ਸਾਡਾ ਜਿਹੜਾ ਪੀਜ਼ਾ ਪਿਓਰ ਵੁੱਡ ਫਾਇਰ ਹੈ। ਨੇੜੇ ਤੇੜੇ ਕੋਈ ਵੀ ਰੈਸਟੋਰੈਂਟ ਆਪਣੇ ਬਠਿੰਡੇ 'ਚ ਨਹੀਂ ਬਣਾਉਂਦਾ ਵੁੱਡ ਫਾਇਰ। ਜਿਹੜੀ ਬੋਸਟਨ ਐਂਡ ਕੋ ਚੈਨ ਹੈ, ਇਹ ਜਿੰਨੇ ਵੀ ਸਟੋਰ ਹੈ ਟੋਟਲੀ ਵੁੱਡ ਫਾਇਰ ਹੈ, ਪਿਓਰ ਵੁੱਡ ਫਾਇਰ। ਸਾਡੀ ਸਭ ਤੋਂ ਵੱਡੀ ਸਪੈਸ਼ਲਿਟੀ ਇਹੀ ਹੈ।
ਤੁਸੀਂ ਜ਼ਰੂਰ ਮਾਰਿਆ ਕਰੋ ਗੇੜਾ। ਜਿਹੜੇ ਵੀ ਬਠਿੰਡੇ ਤੋਂ ਨੇ ਸਬਸਕ੍ਰਾਈਬਰ ਸਾਡੇ, ਆਇਆ ਜ਼ਰੂਰ ਕਰੋ, ਅੱਗੇ ਦੀ ਅੱਗੇ ਸ਼ੇਅਰ ਕਰੋ ਹਨਾ। ਸਾਡੇ ਚੈਨਲ ਤਾਂ ਤੁਸੀਂ ਕਰਦੇ ਹੀ ਹੋਗੇ, ਚਲੋ।
ਸਨੋਫਾਲ ਵਗੈਰਾ ਸਭ ਕੁਝ ਕਰਦਾ ਹੈ। ਆ ਲੈ ਆ ਦੇ ਆ ਲਓ ਚਮਚੇ ਵਗੈਰਾ, ਆ ਆ ਲਓ। ਇਹ ਸਪੀਕਰ ਹੈ ਤੇ ਉੱਤੇ ਲਿਖਿਆ ਇੱਧਰ ਬਸ।
ਦੂਜੇ ਚਮਚੇ ਹੈ ਨਹੀਂ।
ਕੈਂਡੀ ਹੈ, ਕੈਂਡੀ ਹੈ, ਖਾਣਾ ਖਾਣ ਵਾਲੀ ਚੀਜ਼ ਹੈ। ਸੇਕਣ ਦੀ ਲੋੜ ਨਾ ਪਵੇ।
ਲੈ ਵੀ ਤੁਸੀਂ ਐਂ ਕਹੋਗੇ ਨਾ ਵੀ ਨਾ ਲਛਮਣ ਸਿੰਘ ਆਏ, ਨਾ ਲਛਮਣ ਦਾ ਪਿਓ ਆਇਆ, ਨਾ ਅਮਨ ਆਈ, ਵੀ ਉਹ ਤਾਂ ਕਰਕੇ ਨਹੀਂ ਆਏ। ਤੈਨੂੰ ਪਤਾ ਵੀ ਕਣਕ ਦੀ ਮੌਸਮ ਹੈ, ਕਣਕ ਵੱਢੀ ਜਾਂਦੇ ਨੇ, ਕੋਈ ਕੱਢੀ ਜਾਂਦਾ ਹੈ, ਕੋਈ ਕਣਕ ਵੱਢੀ ਜਾਂਦਾ ਹੈ, ਕੋਈ ਤੂੜੀ ਬਣਾਈ ਜਾਂਦਾ, ਤਾਂ ਕਰਕੇ ਨਹੀਂ ਆਈ।
ਕੋਈ ਤੂੜੀ ਬਣਾਈ ਜਾਂਦਾ ਆ ਬਾਈ।
ਚੰਗਾ ਭਾਈ, ਵਧਾਈਆਂ ਭਾਈ ਤੁਹਾਨੂੰ।
ਵਧਾਈਆਂ ਜੀ।